ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਪੰਜੇ ਬਾਈ ਟੌਪ ਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ। ਬਾਈ ਵਧੀਆ ਚੱਲੀ ਜਾਂਦਾ ਜੀ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਈ।
ਤਪਾ ਦੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਬੋਲ।
62802 ਜੀ 1844।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਧਰਮਿੰਦਰ ਬਾਈ, ਪੰਜ ਵੱਛੀਆਂ ਨੇ ਅੱਜ?
ਆਪਣੇ ਕੋਲੇ ਬਾਈ ਪੰਜ ਵੱਛੀਆਂ ਨਹੀਂ ਆ, ਚਾਰ ਤਾਂ ਟੀਕੇ ਦੇ ਕਾਬਲ ਆ ਜਮਾ, ਕੋ ਹਾਈਟ ਲੈਂਥ ਦੇ ਵਿੱਚ।
ਹੂੰ, ਠੀਕ ਆ। ਹੂੰ, ਠੀਕ ਆ।
ਜਰਸੀ ਬੱਚਾ ਛੋਟਾ ਹੀ ਹੈਗਾ ਜੀ। ਹਾਂਜੀ।
ਤੇ ਕੀ ਮੁੱਲ ਰਹਿਣਾ, ਆਫਰ ਕੋਈ ਅੱਜ?
ਆਫਰ ਬਾਈ ਇਕੱਠੀਆਂ ਲਊਗਾ ਡਿਲੀਵਰੀ ਫ੍ਰੀ ਕਰ ਦਿਆਂਗੇ, ਜਾਂ ਚਾਰੇ ਇਕੱਠੀਆਂ ਲਊਗਾ ਵੱਡੀਆਂ ਤਾਂ ਵੀ ਡਿਲੀਵਰੀ ਫ੍ਰੀ ਕਰ ਦਿਆਂਗੇ।
ਹੂੰ, ਠੀਕ ਆ। ਹੂੰ, ਠੀਕ ਆ।
ਇਹਨਾਂ ਦਾ ਜਿਹੜਾ ਐਵਰੇਜ ਰੇਟ ਰਹਿਣਾ 35,000 ਰੁਪਇਆ ਪਰ ਪੀਸ ਹੈਗਾ, ਉਹਦਾ 25,000 ਰੁਪਇਆ ਜੀ।
ਹੂੰ, ਉਹਦਾ 25,000।
ਹਾਂਜੀ
ਠੀਕ ਆ। ਤੇ ਕਰੀਏ ਸ਼ੁਰੂ ਇਧਰੋਂ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਟੌਪ ਕੁਆਲਿਟੀ, ਪਹਿਲੀ ਗੱਲ ਤਾਂ ਟੌਪ ਹੀ ਆ।
ਕੁਆਲਿਟੀ ਦਾ ਬਾਈ ਟੌਪ ਹੀ ਆ, ਜਾਨ ਜਿੰਦ ਤੇ ਬਿਊਟੀ ਤੇ ਜਿਹੜੀ ਇਹਨਾਂ ਦੀ ਹਾਈਟ ਲੈਂਥ ਆ ਬਾਈ।
ਹਾਂ, ਹੂੰ,
ਇਹ ਕੱਲ ਨਾਰਮਲ ਜੀ ਹੀਟ ਚ ਸੀ, ਆਪਾਂ ਸੀਮਨ ਨਹੀਂ ਭਰਿਆ।
ਓਕੇ,
ਕਹੋ ਆਪਾਂ ਮੰਨ ਲਓ ਭਰਾਂਗੇ ਵੱਧ ਤੋਂ ਵੱਧ ਨਾਨ ਸੈਕਸਰ ਭਰ ਦਾਂਗੇ 200-300 ਵਾਲਾ। ਜਿਹੜਾ ਕੋਈ ਬੰਦਾ ਆਪਣੇ ਤੋਂ ਪਰਚੇਜਿੰਗ ਕਰੂਗਾ ਉਹਨੇ ਆਪਣੀ ਚੋਇਸ ਨਾਲ ਭਰਾਉਣਾ ਹੁੰਦਾ ਸੀਮਨ।
ਠੀਕ ਆ ਬਾਈ।
ਹਾਂਜੀ।
ਹੂੰ,
ਤੇ 13-14 ਮੰਥ ਦੇ ਲਗਭਗ ਏਜ ਹੈ ਜੀ ਵੱਡੀਆਂ ਇਹਨਾਂ ਵੱਛੀਆਂ ਦੀ।
ਓਕੇ ਜੀ।
ਤੇ ਥਣ ਥਣੀਆਂ ਸਾਫ ਝੋਲੀਆਂ ਦੇ ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗੇ ਪੰਜਵਾਂ।
ਝੋਲੀ ਬਹੁਤ ਚੰਗੀ ਹੈ ਨਾ। ਲੈ ਬਾਈ, ਕੱਲਾ ਕੱਲਾ ਥਣ, ਝੋਲੀ ਜ਼ਰੂਰ ਨੇੜੇ ਤੋਂ ਚੈੱਕ ਕਰਵਾਉਣਾ।
ਲਓ
ਕੀ ਬਾਤ ਆ ਹਨਾ। ਹੂੰ,
ਬਾਕੀ ਜਾਨ ਜਿੰਦ ਪਿੱਠ ਪੁੜੇ ਦੀ ਚੜਾਈ ਪੂਰੀ ਫੁੱਲ ਆ ਗਈ ਵੱਛੀ ਦੀ, ਸਮੀ ਪਲੀ ਹੈਗੀ।
ਹਾਂ, ਸਮੇਂ ਪਲੀ ਰਾਜੀ ਰੋਜੀ ਤੇ ਕੱਦ ਵੱਡ ਪੂਰਾ ਚੰਗਾ, ਫੇਸ
ਤੇ ਬੋਦੀ ਦੇਖ ਲਿਓ ਤੇ ਬਾਈ 42-43 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇਗੀਆਂ।
ਤੋਰਾ ਤਾਰਾ ਫੇਸ ਫੂਸ ਕਮਾਲ।
ਐਵਰੈਸਟ ਬੁੱਲ ਦੀ ਵੱਛੀ ਹੈਗੀ ਤੇ ਚਮਕ ਦਮਕ ਬਾਹਲੀ ਹੈਗੀ।
ਹਾਂ, ਚਮਕ ਬਹੁਤ ਆ ਬਈ, ਸਹੀ ਗੱਲ ਆ।
ਜਾਨ ਜਿੰਦ ਦੇਖ ਲਿਓ, ਕੋਈ ਵੀ ਵੱਛੀ ਲੱਤਾਂ ਦੀ ਐ ਖੁਚਲੀ ਜੀ ਨਹੀਂ ਹੋਊਗੀ ਵੀ ਲੱਤਾਂ 'ਚ ਲੱਤ ਮਾਰ ਕੇ ਤੁਰੂ, ਐਨ ਬਿਲਕੁਲ ਸਟ੍ਰੇਟ ਤੇ ਢਾਂਚੇ ਦੀ ਉੱਪਰੋਂ ਪੱਧਰ ਤੇ ਤੋਰੇ ਤੂਰੇ ਦੀਆਂ ਬਾਹਲੀਆਂ ਜ਼ਿਆਦੇ ਸਾਫ਼ ਨੇ ਵੱਛੀਆਂ।
ਹੂੰ, ਸਹੀ ਗੱਲ ਆ ਬਈ। ਹੂੰ, ਸਹੀ ਗੱਲ ਆ ਬਈ। ਲੈ ਤੋਰਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੁਆਲਿਟੀ ਖੜਨੀ ਖੁੜਨੀ ਚੈੱਕ ਕਰੋ ਬੱਚੀ ਦੀ।
ਕੁਆਲਿਟੀ ਦੇਖ ਲਓ ਵੱਛੀ ਦਾ, ਜਿਹੜਾ ਸਟਰਕਚਰ ਹੈਗਾ ਉਹ ਚੈੱਕ ਕਰ ਲਿਓ ਤੁਸੀਂ।
ਫੇਸ ਬੜਾ ਪਿਆਰਾ ਲੈ, ਫੇਸ ਕਰਨੀ ਕੋਈ ਘਾਟ ਨਹੀਂ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਬਾਕੀ ਚੰਗੇ ਸੀਮਨ ਦੀ ਆ। ਤੇ ਹਾਂ ਬਈ, ਮਾਂ ਦਾ ਰਿਕਾਰਡ ਕੀ ਆ ਬਾਈ?
ਬਾਕੀ ਬਾਈ ਜਾਨ ਜਿੰਦ ਬਹੁਤ ਚੰਗੀ ਹੈਗੀ ਵੱਛੀ 'ਚ। 42-43 ਕਿਲੋ ਵੀਰੇ ਮਦਰ ਮਿਲਕ ਸੀਗਾ। ਮੰਨ ਲਓ ਸਾਰੀਆਂ ਵੱਛੀਆਂ 40 ਤੋਂ ਅਬੱਬ ਦੀਆਂ ਨੇਗੀਆਂ।
ਓਕੇ, ਠੀਕ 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 ਤੇ
ਹਾਂਜੀ। ਮੰਨ ਲਓ ਰੇਟ ਜਿਹੜੇ ਆਪਣੇ ਦੇਣ ਲੈਣ ਵਾਲੇ ਆ, ਮਾਨ ਤਾਨ ਜ਼ਰੂਰ ਕਰਾਂਗੇ, ਡਿਲੀਵਰੀ ਹੋ ਜੂ ਇੱਕ ਇਹਨਾਂ ਚੋਂ।
ਠੀਕ ਆ।
ਹਾਂਜੀ।
ਕਿਰਾਇਆ ਬਾਈ ਜਿਹੜਾ ਫ੍ਰੀ ਹੋ ਜਾਣਾ, ਠੀਕ ਦੇ ਰੈਡੀ ਆ।
ਹਾਈਟ ਲੈਂਥ ਪੂਰੀ ਫੁੱਲ ਆ, ਟੀਕੇ ਦੇ ਜਮਾ ਰੈਡੀ ਆ ਇਹ। ਹਾਂਜੀ।
ਹੀਟ ਚ ਬਾਈ ਕਹਿੰਦਾ ਆ ਚੁੱਕੀ ਇੱਕ ਵਾਰੀ। ਕੱਦ ਵੱਡ, ਰੰਗ ਰੂਪ ਕਿਸੇ ਪਾਸੇ ਕੋਈ ਘਾਟ ਨਹੀਂ, ਝੋਲੀ ਬੜੀ ਕਮਾਲ ਦੀ ਆ, ਬਲ ਬੁਲ ਬਹੁਤ ਆ, ਕੱਲਾ ਕੱਲਾ ਥਣ ਬਾਈ, ਚਾਰੇ ਥਣ ਨਿਕੜਵੇਂ ਆ, ਨੇੜੇ ਤੋਂ ਚੈੱਕ ਕਰੋ।
ਨਿਸ਼ਾਨ ਵੀ ਨਹੀਂ ਬਾਈ ਹੈਗਾ ਪੰਜਵਾਂ ਤਾਂ,
ਹੂੰ, ਸਹੀ ਗੱਲ ਆ। ਦੇਖ ਝੋਲੀ ਝਾਲੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ।
ਜਾਨ ਜਿੰਦ ਪੂਰੀ ਫੁੱਲ ਆ ਵੱਛੀ ਦੇ ਵਿੱਚ, ਇਹ ਨਹੀਂ ਹੈਗਾ ਵੀ ਲਿੱਸੀਆਂ ਆਈਆਂ ਨੇ, ਪੂਰੀਆਂ ਪਲੀਆਂ ਹੋਈਆਂ।
ਹੂੰ, ਲੱਸੀਆਂ ਲੁੱਸੀਆਂ ਤਾਂ ਬਈ ਕਿਸੇ ਪਾਸੋਂ ਹੈ ਹੀ ਨਹੀਂ ਹੈ।
ਹਾਂ
ਠੀਕ ਆ।
ਅੱਗੇ ਭਰਾ 2 ਨੰਬਰ ਨਗੀਨਾ ਵੀ।
ਅੱਗੇ ਬਾਈ 2 ਨੰਬਰ ਤੇ ਆ ਸਨੋਮੈਨ ਬੁੱਲ ਦੀ ਵੱਛੀ ਹੈਗੀ।
ਓਕੇ, ਫੇਸ ਦੇਖੋ ਬਾਈ।
ਫੇਸ ਕੁਆਲਿਟੀ ਹੈ ਜਿਹੜੀ ਵੱਛੀ ਦੀ, ਪਿੱਠ ਪੁੜੇ ਦੀ ਚੜਾਈ ਦੇਖਿਓ, ਪੂਰੀ ਫੁੱਲ ਹੀ ਹਾਈਟ ਲੈਂਥ ਆ।
ਤੋਰਾ ਤਾਰਾ ਠੀਕ ਆ, ਫੁੱਲ ਸਹੀ ਗੱਲ ਆ, ਫੁੱਲ ਕੱਦ ਦੀ ਆ, ਫੇਸ ਬੜਾ ਪਿਆਰਾ, ਤੋਰਾ ਤਾਰਾ ਲੈ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ।
ਥਣ ਚਾਰ ਨਿਖੜਵੇਂ, ਨਿਸ਼ਾਨ ਵੀ ਨਹੀਂ ਬਾਈ ਪੰਜਵੇਂ ਦਾ।
ਓਕੇ, ਠੀਕ ਆ ਬਾਈ।
ਮੰਨ ਲਓ ਇਹ ਜਾਂ ਸਿੰਗਲ ਪੀਸ ਵੇਚਣਾ ਹੋਵੇ ਆਪਾਂ 45,000 ਰੁਪਏ ਦੇ ਲਗਭਗ ਵੇਚ ਦਾਂਗੇ ਜੀ, ਕਿਉਂਕਿ ਜਾਨ ਜਾਂਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਐਡਾ ਜਾਨਵਰ ਕਰਨਾ ਬਹੁਤ ਔਖਾ ਗਾ, ਬਹੁਤ ਜ਼ਿਆਦਾ ਸਮਾਈ ਪੈ ਜਾਂਦੀ ਹੈਗੀ।
ਹਾਂ ਬਾਈ, ਠੀਕ ਆ। ਸਿੰਘ ਬਹੁਤ ਔਖਾ ਬਾਈ, ਸਹੀ ਗੱਲ।
ਜਿਹੜੀ ਇਹਦੀ ਬਿਊਟੀ ਤੇ ਇਹਦੀ ਕੁਆਲਿਟੀ ਉਹ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣੀ ਵੱਛੀ ਹੈਗੀ ਤੇ ਥਣ ਵੀ ਚਾਰ ਹੀ ਆ, ਨਿਖੜਵੇਂ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ।
ਸਹੀ ਗੱਲ। ਹਾਂ, ਥਣ ਵੀ ਜ਼ਰੂਰ ਦਿਖਾਵਾਂਗੇ। ਕੱਦ ਵੱਡ ਕਰਮਾਈ ਦਾ ਬਹੁਤ ਚੰਗਾ।
ਪਿੱਠ ਪੁੜੇ ਦੀ ਚੜਾਈ ਆ, ਤੁਸੀਂ ਉਹ ਦੇਖ ਲਓ ਵੱਛੀ ਦੀ,
ਝੋਲੀ ਬਹੁਤ ਚੰਗੀ ਆ ਬਾਈ, ਥਣ ਬਹੁਤ ਚੰਗਾ ਲੱਗਿਆ। ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਨਗੀਨਾ ਹੀ ਆ ਬਾਈ, ਮੁਸ਼ਕਲ ਨਾਲ ਹੀ ਮਿਲਦੀ ਆ ਇਹ ਜਿਹੀ ਵੱਛੀ, ਸਹੀ ਗੱਲ ਆ ਬਾਈ।
ਬਹੁਤ ਜ਼ਿਆਦਾ ਚੰਗੀਆਂ ਡਾਕਟਰ ਵੱਛੀਆਂ।
ਤੋਰਾ ਤਾਰਾ ਲੈ ਬਾਈ, ਹਾਈਟ ਲੈਂਥ ਪੂਰੀ ਆ ਗਈ। ਮੈਂ ਕਹਿੰਦਾ ਜਿੰਨੀ ਕਹਿ ਦੋ ਉਨੀ ਸਮੀ ਭਲੀ ਵੀ ਆ।
ਡਿਮਾਂਡ ਇਹਦੀ ਵੀ ਉਸੇ ਰੇਟ ਹੀ ਹੈ ਜੀ 35,000 ਚ ਦੜੇ ਚ।
ਠੀਕ ਆ। ਰੇਟ ਆ ਜਿਹੜਾ ਇਹਦਾ ਬਾਈ ਕਹਿੰਦਾ ਦੜੇ 'ਚ ਹੀ ਰਹਿਣਾ, 35,000 ਰੁਪਈਆ ਪਰ ਪੀਸ। ਕੱਲੀ ਵੇਚਣੀ ਹੋਵੇ ਬਾਈ ਕਹਿੰਦਾ ਮੈਂ 45,000 ਦੀ ਵੱਛੀ ਆਪਾਂ ਕੱਲੀ ਵੇਚ ਸਕਦੇ ਆ, ਪਰ ਆਪਾਂ ਦੜੇ 'ਚ ਹੀ ਦੇ ਦਿਆਂਗੇ। ਅੱਗੇ ਭਰਾ 3 ਨੰਬਰ, ਕਿੰਨੀ ਉਮਰ ਆ ਬਾਈ ਇਹਦੀ?
ਸਟ੍ਰਾਈਕਰ ਬੁੱਲ ਦੀ ਵੱਛੀ ਹੈ ਬਾਈ, ਮਿਲਕ ਡੀਜੀ ਬੱਚੀਆਂ ਤਾਂ।
ਓਕੇ, ਫੇਸ ਵੜ। ਹੂੰ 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 ਠੀਕ ਆ।
ਸਟ੍ਰਾਈਕਰ ਬੁੱਲ ਦੀ ਵੱਛੀ ਹੈਗੀ, 12-13 ਮੰਥ ਏਜ ਹੈਗੀ ਤੇ ਵੱਛੀ ਦੇ ਥੱਲੇ ਝੋਲੀ ਦੇਖੋ ਤੁਸੀਂ, ਗੱਭਣ ਵਾਲੀ ਝੋਲੀ ਲਈ ਫਿਰਦੀ ਹੈਗੀ ਵੱਛੀ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਵਾਲ ਦੇਖਿਓ ਤੁਸੀਂ ਝੋਲੀ ਦੇ, ਲੈ ਗੱਭਣਾਂ ਵਾਲੀ, ਸਹੀ ਗੱਲ ਆ, ਝੋਲੀ ਆ, ਕੱਲਾ ਕੱਲਾ ਥਣ, ਚਾਰੇ ਥਣ।
4 ਮਹੀਨੇ ਦੀ ਗੱਭਣ ਜਿੰਨੀ ਝੋਲੀ ਹੈਗੀ ਅੱਜ। ਤੇ ਜਿਹੜੀ ਸ਼ਾਈਨਿੰਗ ਆ ਵੱਛੀ ਦੇ ਵਿੱਚ, ਜਿਹੜੀ ਇਹਦੀ ਕੁਆਲਿਟੀ ਆ ਵੱਛੀ ਦੀ ਉਹ ਦੇਖਿਓ, ਬਿਲਕੁਲ ਸਟ੍ਰੇਟ ਲੱਤ ਦੀ ਵੱਛੀ ਹੈਗੀ, ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ ਵੱਛੀ ਦਾ।
ਹਾਂ, ਸਹੀ ਗੱਲ ਆ। ਹੂੰ ਹੂੰ ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ। ਲੈ ਸਹੀ ਗੱਲ ਆ ਬਈ, ਢਾਂਚਾ ਬਹੁਤ ਚੰਗਾ।
ਕੰਪੀਟੀਸ਼ਨ ਲੈਵਲ ਵਾਲੀਆਂ ਬਾਈ ਯਾਰ, ਲੱਤਾਂ ਲੁੱਤਾਂ ਦੀ ਵੱਛੀ ਬਾਹਲੀ ਜ਼ਿਆਦਾ ਸਿੱਧੀ ਹੈਗੀ, ਉੱਪਰ ਦੀ ਬਿਲਕੁਲ ਸਟ੍ਰੇਟ ਆ ਵੱਛੀ ਤੇ ਚਮਕ ਚੁਮਕ ਪੂਰੀ ਫੁੱਲ ਆ ਵੱਛੀ ਦੇ ਵਿੱਚ।
ਹੂੰ ਹੂੰ ਸਹੀ ਗੱਲ ਆ ਬਈ, ਚਮਕ ਪੂਰੇ, ਝੋਲੀ ਚੰਗੀ ਆ।
ਬਾਕੀ ਵੱਛੀ ਦਾ ਜਿਹੜਾ ਖੜਨ ਦਾ ਸਟਰਕਚਰ ਆ ਉਹ ਦੇਖਿਓ ਤੁਸੀਂ,
ਖੜਨੀ ਖੁੜਨੀ ਤੇ ਕੱਦ ਵਿੱਡ ਤੇ ਟੀਕੇ ਦੇ ਜਮਾ ਬਿਲਕੁਲ ਕਾਬਲ ਆ ਗਈ।
ਟੀਕੇ ਦੇ ਬਿਲਕੁਲ ਯੋਗ ਆ ਬਾਈ।
ਹਾਂ, ਸਹੀ ਗੱਲ।
ਬਾਕੀ ਜਿਹੜੀ ਫੇਸ ਦੀ ਬਿਊਟੀ ਹੈਗੀ
ਫੇਸ ਬੜਾ ਪਿਆਰਾ, ਲੈ ਬੋਦੀ ਬਾਦੀ ਬਹੁਤ ਚੰਗੀ ਆ, ਖੜਨੀ ਖੁੜਨੀ ਵੀ ਕਮਾਲ ਆ ਬਾਈ ਬੱਚੀ ਦੀ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ ਡਾਕਟਰ, ਸਾਫ ਸੁਥਰੀ ਹੈਗੀ,
ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਪ੍ਰਿੰਟ ਪ੍ਰੁੰਟ ਵੀ ਚੰਗਾ, ਬਾਕੀ ਤੋਰਾ ਤਾਰਾ ਵੀ ਚੰਗਾ। ਇਹ ਨਹੀਂ ਹੈਗਾ ਬਾਈ ਦੀ ਗੱਲ ਸਹੀ ਆ ਵੀ ਲੱਤਾਂ ਚ ਲੱਤਾਂ ਵੱਜੀ ਜਾਂਦੀਆਂ ਮਗਰਲੀਆਂ, ਢਾਂਚੇ ਢੂੰਚੇ ਦੀ ਪੂਰੀ ਮਜ਼ਬੂਤ ਆ ਬਾਈ ਬੱਚੀ।
ਪੂਰੀ ਮਜ਼ਬੂਤ ਆ ਡਾਕਟਰ, ਟੀਕੇ ਦੇ ਕਾਬਲ ਆ ਗਈਆਂ ਬੱਚੀਆਂ।
ਮੁੱਲ ਇਹਦਾ ਹੀ 35 ਰਹਿਣਾ। ਹਾਂ ਵੀਰੇ, ਠੀਕ ਆ।
ਮੁੱਲ ਇਹਦਾ ਵੀ ਡਾਕਟਰ 35 ਰਹਿਣਾ ਦੜੇ 'ਚ।
ਮੁੱਲ ਬਾਈ ਇਹਦਾ ਹੀ 35,000 ਰੁਪਏ ਰਹਿਣਾ।
ਜੇ ਜਾਂ ਬੱਚਾ ਵੇਚਣਾ ਹੋਵੇ ਇਕੱਲਾ ਆਪਾਂ 40-42 ਹਜ਼ਾਰ ਦਾ ਵੇਚ ਦਈਏ,
ਕੱਲਾ ਬਾਈ ਕਹਿੰਦਾ 40 42 ਦਾ ਆਪਾਂ ਵੇਚ।
ਪਰ ਆਪਾਂ ਦੜੇ ਦਾ ਰੇਟ ਆਇਆ ਵਾ ਜਿਹੜਾ ਆਪਾਂ ਉਸ ਹਿਸਾਬ ਨਾਲ ਹੀ ਦੇਣਾ ਜੀ।
ਝੋਲੀ ਦਿਖਾ ਦੇ ਲੈ, ਬੜੀ ਕਮਾਲ ਦੀ ਝੋਲੀ ਆ, ਇੱਕ ਵਾਰੀ ਫਿਰ ਤੋਂ ਦਿਖਾਉਂਦੇ। ਦੇਖ ਲੈ, ਢੱਲਾਂ ਢੁੱਲਾਂ ਬਾਲ ਬੁਲ, ਕੱਲਾ ਕੱਲਾ ਥਣ, ਗੱਭਣ ਵਾਲੀ ਝੋਲੀ ਲਈ ਫਿਰਦੀ ਆ, ਸਹੀ ਗੱਲ ਆ।
ਗੱਭਣ ਵਾਲੀ ਝੋਲੀ ਲਈ ਫਿਰਦੀ ਆ ਬੱਚੀ
ਅੱਗੇ ਭਰਾ 4 ਨੰਬਰ।
ਕਿੰਨੀ ਉਮਰ ਹੈ ਜੀ?
ਇਹ ਡਾਕਟਰ ਬਾੜਵਾੜ ਦੇ ਜਿੰਗਰ ਬੁੱਲ ਦੀ ਹੈਗੀ, 13 ਮੰਥ ਏਜ ਹੈਗੀ।
ਠੀਕ ਆ।
ਵੱਛੀ ਦਾ ਜਿਹੜਾ ਕੁਆਲਿਟੀ ਹੈਗੀ ਤੇ ਜਿਹੜਾ ਸਟਰਕਚਰ ਆ ਵੱਛੀ ਦਾ ਤੇ ਜਾਨ ਜਾਂਦਾ ਉਹ ਦੇਖਿਓ ਤੁਸੀਂ, ਵੱਖਰਾ ਜਿਹਾ ਕਲਰ ਹੈਗਾ ਇੱਕ ਯੂਨੀਕ ਜਿਹਾ ਪੇਂਟ ਆ ਵੱਛੀ ਦਾ।
ਸਹੀ ਗੱਲ ਆ। ਵੱਖਰਾ ਜਿਹਾ ਕਲਰ ਆ, ਬਾਕੀ ਢਾਂਚਾ ਬਈ ਸਰੀਰ ਦਾ ਬਹੁਤ ਚੰਗਾ ਹਨਾ, ਕੱਦ ਵਿੱਡਰ ਆ।
ਬਾਕੀ ਲੱਤਾਂ ਲੁੱਤਾਂ ਦੀਆਂ ਡਾਕਟਰ ਸਿੱਧੀਆਂ, ਐ ਨਹੀਂ ਹੈਗਾ ਵੀ ਖੁਚਲਾ ਜਿਹਾ ਤੁਰਦਾ ਹੋਊਗਾ ਜਾਨਵਰ ਆਪਣਾ। ਬਾਕੀ ਜਾਨ ਜਿੰਦ ਪੂਰੀ ਫੁੱਲ ਆ, ਇਹ ਨਹੀਂਗਾ ਸਮਾਈ ਦੀ ਲੋੜ ਪਊ ਜਾਨਵਰਾਂ ਨੂੰ ਵੀ ਪਹਿਲਾਂ 2-2 ਮਹੀਨੇ ਸਾਂਭਣੀਆਂ ਪੈਣੀਆਂ ਫਿਰ ਟੀਕਾ ਲੈਣਗੀਆਂ।
ਸਹੀ ਗੱਲ ਆ। ਨਹੀਂ ਨਹੀਂ ਬਈ, ਜਾਣ ਸਾਰੀ ਸੀਮਨ ਲੈ ਲੈਣੀ ਆ, ਟੀਕੇ ਤੇ ਰੈਡੀ ਆ ਤੇ ਰਾਜੀ ਰੂਜੀ ਬਹੁਤ ਨੇਗੀਆਂ, ਕੱਦ ਵੱਡ ਚੰਗੇ ਆ, ਫੇਸ ਬੜਾ ਪਿਆਰਾ।
ਟੀਕੇ ਤੇ ਰੈਡੀ ਹੈ ਜਮਾ, ਪੂਰਾ ਵਧੀਆ ਬੋਡੀ weight ਉਹਨਾਂ ਦਾ ਵੱਛੀਆਂ ਦਾ।
ਤੋਰਾ ਤਾਰਾ ਚੈੱਕ ਕਰੋ ਬੱਚੀ ਦਾ, ਬੜਾ ਕਮਾਲ ਦਾ ਬਈ। ਕਿਹੜੇ ਸੀਮਨ ਦੀ ਬਈ?
ਇਹ ਬਾੜਵਾੜ ਦੇ ਜਿੰਗਰ ਬੁੱਲ ਦੀ ਵੱਛੀ ਹੈ ਡਾਕਟਰ।
ਓਕੇ, ਠੀਕ ਆ।
ਹਾਂਜੀ,
ਮਾਂ ਦਾ ਦੁੱਧ 40 ਪਲੱਸ।
40 ਤੋਂ ਪਲੱਸ ਸੀਗਾ ਬਾਈ ਸਾਰੀਆਂ ਵੱਛੀਆਂ ਦਾ ਮੁੱਲ।
ਠੀਕ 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 ਠੀਕ। ਝੋਲੀ ਬਹੁਤ ਚੰਗੀ ਹੈ ਨਾ।
ਥਣ ਗੁਲਾਬੀ, ਥਣ ਚਾਰ ਨਿਖੜਵੇਂ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ ਬਾਈ।
ਛੋਟੇ ਜਿਹੇ ਫੇਸ ਦੀ ਹੈ ਡਾਕਟਰ ਬੱਚੀ,
ਛੋਟੇ ਜਿਹੇ ਫੇਸ ਦੀ ਆ, ਉਹਦੀ ਵਾਦੀ ਬਹੁਤ ਚੰਗੀ ਆ ਬਾਈ। ਬਰੀਡ ਜਾਤ ਬਹੁਤ ਆ ਬੱਚੀ ਤੇ ਦੁੱਧ ਵਾਕਈ ਚੰਗਾ ਪਾ ਦੂਗੀ। ਬਾਕੀ ਥਣ ਝੋਲੀ ਵੀ ਕਮਾਲ ਦੀ ਆ, ਕੱਲਾ ਕੱਲਾ ਥਣ ਆ, ਗੁਲਾਬੀ ਥਣ।
ਜਾਨ ਜਾਂਦਾ ਡਾਕਟਰ, ਸਾਫ ਸੁਥਰੀ ਬੱਚੀ ਹੈਗੀ।
ਮੁੱਲ ਇਹਦੇ ਵਿੱਚ ਹੀ ਰਹੂਗਾ ਹੁਣ ਬਾਈ 35,000 ਰੁਪਏ।
ਮੁੱਲ ਡਾਕਟਰ ਉਹੀ ਰਹਿਣਾਗਾ। ਮੰਨ ਲਓ ਵੀ ਚੀਜ਼ਾਂ ਆਪਣੇ ਕੋਲ ਇਹ ਜਿਹੀਆਂ ਜੇ ਆਪਾਂ ਸਿੰਗਲ ਸਿੰਗਲ ਵੇਚਣੀਆਂ ਹੋਣ ਤਾਂ ਚੰਗੇ ਰੁਪਈਆਂ ਦੀਆਂ ਨੇ ਜੀ, ਪਰ ਡਿਮਾਂਡ ਜਿਹੜੀ ਉਹੀ ਜੈਨੂਅਲ ਹੀ ਹੈਗੀ।
ਸਹੀ ਗੱਲ ਆ ਬਾਈ। ਹਾਂ ਠੀਕ ਆ ਬਾਈ, ਡਿਮਾਂਡ ਆ ਜਿਹੜੀ ਇਕੱਠੀਆਂ ਦੀ ਵੀ ਬਾਈ ਨੇ ਰੱਖੀ ਆ। ਬਾਈ ਦੀ ਗੱਲ ਸਹੀ ਆ, ਜੇ ਇਕੱਲੇ ਵਿੱਚੋਂ ਹਨਾ ਪੀਸ ਕੱਢ ਕੇ ਵੇਚਣੋ ਚੰਗੇ ਰੁਪਈਏ ਵੀ ਵਟਾ ਸਕਦੇ।
ਹਾਂਜੀ,
ਅੱਗੇ ਬਾਈ ਲਾਸਟ ਜਰਸੀ ਨਗੀਨਾ, ਕਿੰਨੀ ਉਮਰ ਆ ਭਰਾ ਜੀ?
ਇਹਦੀ ਡਾਕਟਰ 5 ਮਹੀਨੇ 10 ਦਿਨ ਦੀ ਏਜ ਹੈਗੀ।
ਠੀਕ ਆ,
ਲੈਮਨ ਹੈਡ ਦੀ ਖੁਦ ਆ, ਟੈਸਨ ਦੀ ਇਹਦੀ ਮਦਰ ਸੀਗੀ।
ਠੀਕ ਆ।
33 ਕਿਲੋ ਦਾ ਮਦਰ ਰਿਕਾਰਡ ਹੈਗਾ, ਪ੍ਰੋਪਰ ਸਾਰਾ ਬਾਇਓਡਾਟਾ ਬੱਚੀ ਦਾ। ਫੇਸ ਦੇਖਿਓ ਬੱਚੀ ਦਾ ਤੇ ਬੱਚੀ ਦਾ ਜਿਹੜਾ ਸਟਰਕਚਰ ਆ ਉੱਪਰ ਤੋਂ ਬਿਲਕੁਲ ਸਟ੍ਰੇਟ ਹੈਗੀ।
ਫੇਸ ਬੜਾ ਪਿਆਰਾ ਹਨਾ ਬਈ, ਛੋਟਾ ਜਿਹਾ ਫੇਸ ਆ। ਤੋਰਾ ਤਾਰਾ ਬੱਚੀ ਦਾ ਚੈੱਕ ਕਰੋ।
ਇਹ ਮੰਨ ਲਓ ਵੀ ਬੱਚੀ ਆ ਜੇ, ਬੱਚੀ ਦੀਆਂ ਵੀ ਨਹੀਂ ਲੱਤਾਂ ਭਿੜਦੀਆਂ,
ਓਕੇ। ਸਹੀ ਗੱਲ ਆ, ਨਾਲ ਨਿਆਣੀ ਆ ਹਜੇ ਹਨਾ ਵੀਰੇ।
ਨਾਲੇ ਨਿਆਣੀ ਹੈਗੀ। ਤੇ ਜਿਹੜਾ ਇਹਦੇ ਥੱਲੇ ਥਣ ਝੋਲੀ ਹੈਗੀ ਉਹ ਵੀ ਆਪਾਂ ਦਿਖਾ ਦਾਂਗੇ। ਝੋਲੀ ਵੀ ਬਹੁਤ ਜ਼ਿਆਦਾ ਚੰਗੀ ਹੈ ਡਾਕਟਰ।
ਠੀਕ ਆ। ਤੋਰਾ ਤਾਰਾ ਬੱਚੀ ਦਾ ਕਮਾਲ ਆ, ਕੱਦ ਵਿੱਡ ਚੰਗਾ, ਝੋਲੀ ਜ਼ਰੂਰ ਦਿਖਾਵਾਂਗੇ, ਦੇਖਣ ਯੋਗ ਝੋਲੀ ਆ, ਕੱਲਾ ਕੱਲਾ ਥਣ ਹੋਊਗਾ। ਲੈ ਬਾਲ ਬੁੱਲ ਦੇਖੋ ਬਾਈ ਤੁਸੀਂ। ਲੈ ਝੋਲੀ ਕਮਾਲ ਆ ਬਈ ਹਨਾ, ਬਹੁਤ ਚੰਗਾ ਥਣ ਲੱਗਿਆ।
ਥਣ ਚਾਰ ਹੀ ਆ ਡਾਕਟਰ, ਨਿਖੜਵੇਂ, ਫੋਟ ਛਾਂਗ ਵੀ ਨਹੀਂ ਹੈਗੀ।
ਸਹੀ ਗੱਲ ਆ।
ਤੇ ਜਾਨਵਰ ਇਹਦੀ ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖਿਓ, ਪਿਓਰ ਪੰਜਾਬ ਵਾਲੀ ਆ ਡਾਕਟਰ, ਫੁੱਲ ਬਾਇਓਡਾਟਾ ਫੁੱਲ ਰਿਕਾਰਡ ਆ ਬੱਚੀ ਦਾ ਆਪਣੇ ਕੋਲ।
ਫੇਸ ਬਿਊਟੀ ਬੜੀ ਕਮਾਲ ਦੀ ਆ ਬਾਈ, ਲੈ ਬੋਦੀ ਬਾਤ। ਓਕੇ, ਠੀਕ ਆ। ਠੀਕ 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 ਠੀਕ। ਮਾਂ ਦਾ ਦੁੱਧ ਬਾਈ ਇਹਦਾ 32-33 ਕਿਲੋ।
ਮਾਂ ਦਾ 32-33 ਕਿਲੋ ਸੀਗਾ ਜੀ, ਟੈਸਨ ਦੀ ਮਦਰ ਸੀਗੀ, ਲੈਮਨ ਹੈਡ ਦੀ ਇਹ ਖੁਦ ਹੈਗੀ।
ਠੀਕ ਆ। ਤੇ ਮੁੱਲ ਭਰਾ ਇਹਦਾ ਮਾਨਤਾਨ ਹੋ ਜੂ 25,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਮੁੱਲ ਇਹਦਾ 25,000 ਡਾਕਟਰ, ਮਾਨਤਾਨ ਜ਼ਰੂਰ ਕਰਾਂਗੇ।
ਖੜਨੀ ਖੁੜਨੀ ਬੱਚੀ ਦੀ ਚੈੱਕ ਕਰੋ ਤੇ ਫੇਸ ਬਾਈ, ਵੱਡੀ ਗੱਲ ਫੇਸ ਦੀ ਹੁੰਦੀ ਆ, ਜਰਸੀ ਫੇਸ ਤੋਂ ਸੋਹਣੀ ਲੱਗਦੀ ਆ। ਫੇਸ ਦੇਖੋ ਲੈ, ਬੋਦੀ ਵਾਦੀ ਟੋਆ ਟਾ ਬਹੁਤ ਚੰਗਾ ਹੈਗਾ, ਕੰਨ ਕੁੰਨ ਵੀ ਚੰਗਾ ਲੱਗਿਆ ਹਨਾ। ਝੋਲੀ ਤਾਂ ਕਮਾਲ ਹੈਗੀ ਹੋਈ ਆ, ਵਿਖਾਤੀ ਨੇ।
ਮੈਂ ਕਿਹਾ ਡਾਕਟਰ ਜਿੰਨੇ ਆਪਣੇ ਪੰਜੇ ਜਾਨਵਰ ਦਿਖਾਏ ਆ, ਪੰਜੇ ਹੀ ਟੌਪਰ ਹੈਗੇ।
ਪੰਜੇ ਬਾਈ ਦੀ ਗੱਲ ਸਹੀ ਆ, ਟੌਪਰ ਨੇ।
ਆਹ ਵੀ ਵੱਛੀ ਬਈ ਬਹੁਤ ਚੰਗੀ ਆ, ਸਹੀ ਗੱਲ ਆ, ਵੱਖਰਾ ਜਿਹਾ ਕਲਰ ਆ, ਢਾਂਚਾ ਬਹੁਤ ਚੰਗਾ ਵੱਛੀ ਦਾ।
ਵੱਖਰਾ ਜਿਹਾ ਯੂਨੀਕ ਜਿਹਾ ਪ੍ਰਿੰਟ ਆ ਇਹਦਾ, ਐਰ ਸ਼ਹਿਰ ਦੇ ਵਿੱਚ ਆ ਜਾਂਦੀ ਹੈਗੀ ਡਾਕਟਰ ਇਹ।
ਸਹੀ ਗੱਲ ਆ, ਮੁਸ਼ਕਲ ਨਾਲ ਹੀ ਮਿਲਦਾ ਕਲਰ, ਬਹੁਤ ਘੱਟ ਮਿਲਦਾ ਵੀਰੇ, ਡਿਮਾਂਡ ਚੰਗੀ ਹੈ ਕਲਰ ਦੀ।
ਡਿਮਾਂਡ ਇਹਦੀ ਬਹੁਤ ਚੰਗੀ ਹੈ ਡਾਕਟਰ।
ਸਹੀ ਗੱਲ ਆ, ਝੋਲੀ ਝਾਲੀ ਬਹੁਤ।
ਬਾਕੀ ਪਿੱਠ ਪੁੜੇ ਦੀ ਚੜਾਈ, ਵੱਛੀਆਂ ਦੀ ਜਾਨ ਜਿੰਦ ਸਾਰੀਆਂ ਵੱਛੀਆਂ ਦੇ ਵਿੱਚ ਹੀ ਫੁੱਲ ਆ।
ਆ ਬੱਚੀ ਬਹੁਤ ਆ ਬਈ, ਪੱਧਰ ਪੁੱਧਰ ਬਹੁਤ ਆ ਇਹ ਵੱਛੀ ਹਨਾ, ਝੋਲੀ ਝਾਲੀ ਇਹਦੀ ਕਮਾਲ ਆ।
ਬਾਕੀ ਥੱਲੇ ਝੋਲੀਆਂ ਝੂਲੀਆਂ ਪੂਰੀਆਂ ਫੁੱਲ ਹੀ ਹੈਗੀਆਂ।
ਲੈ ਵਾਲ ਬੁਲ ਦੇਖੋ ਝੋਲੀ ਚ ਬਹੁਤ ਚੰਗੇ ਨੇ, ਇਹਦਾ ਤਾਂ ਕੋਈ ਲੇਖਾ ਹੀ ਨਹੀਂ ਬਈ ਬੱਚੀ ਦਾ।
ਅੱਗੇ ਬਾਈ ਇਹਦਾ ਬਾਈ ਯਾਰ ਪ੍ਰਿੰਟ ਬਹੁਤ ਚੰਗਾ ਗਾ, ਕੁਆਲਿਟੀ ਬਹੁਤ ਚੰਗੀ ਹੈਗੀ, ਹਾਈਟ ਲੈਂਥ ਦੇ ਵਿੱਚ ਪੂਰੀਆਂ ਚੰਗੀਆਂ ਨੇਗੀਆਂ।
ਬਿਊਟੀ ਪੱਖ ਤੋਂ ਵੱਛੀ ਬਹੁਤ ਚੰਗੀ ਆ, ਕੋਈ ਲੇਖਾ ਨਹੀਂ ਬਈ। ਸਹੀ ਗੱਲ ਆ। ਆਹ ਵੱਛੀ ਬਈ ਚੰਗੀ ਆ, ਰਾਜੀ ਆ ਫੁੱਲ ਤੇ ਟੀਕੇ ਦੇ ਤਕਰੀਬਨ ਕਾਬਲ, ਫੇਸ ਫੂਸ ਬਹੁਤ ਚੰਗਾ।
ਜਾਨ ਜਿੰਦ ਵਾਲੀਆਂ ਸਾਰੀਆਂ ਪਲੀਆਂ ਡਾਕਟਰ, ਟੀਕੇ ਦੇ ਰੈਡੀ ਆ ਸਾਰੀਆਂ ਚਾਰੇ ਦੀਆਂ ਚਾਰੇ।
ਨਗ ਭਰਾ ਕੋਲੇ 5 ਸੀ, ਪੰਜ ਹੀ ਦਿਖਾਤੇ ਤੇ ਪੰਜਾਂ ਚੋਂ ਬਾਈ ਕਹਿੰਦਾ ਜੇ ਕੋਈ ਚਾਰ ਵੀ ਇਕੱਠੀਆਂ ਲੈਂਦਾ ਵੱਡੀਆਂ ਤਾਂ ਵੀ ਕਿਰਾਇਆ ਆਪਾਂ ਫ੍ਰੀ ਕਰ ਦਿਆਂਗੇ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਤੇ ਰੇਟ ਆ ਜਿਹੜਾ ਪਰ ਪੀਸ 35,000 ਰੁਪਿਆ, ਜਰਸੀ ਦਾ 25,000 ਰੁਪਿਆ ਰਹਿਣਾ।
ਹਾਂਜੀ। ਜਰਸੀ ਦਾ 25,000 ਰੁਪਇਆ ਜੀ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।